ਦੋਸਤੋ ਤੁਹਾਨੂੰ ਬहोत-ਬहोत ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਸ਼ਬਕ ਹੈ ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਅੱਜ ਦਾ ਜਿਹੜਾ ਬਲੌਗ ਆ ਆਪਾਂ ਕਣਕ ਤੇ ਗੱਲ ਕਰਾਂਗੇ ਆ ਜੋ ਕਣਕ ਦੀ ਬੱਲੀ ਹੈ ਨਾ ਤੇ ਇਸ ਬੱਲੀ ਦੇ ਵਿੱਚ 25 ਤੋਂ ਲੈ ਕੇ 50-60 ਤੱਕ ਦਾਣੇ ਹੁੰਦੇ ਨੇ ਤੇ ਇੱਕ ਖੇਤ ਦੇ ਵਿੱਚ ਤੁਹਾਨੂੰ ਪਤਾ ਇਹ ਜਿਹੇ ਲੱਖਾਂ ਬੱਲੀਆਂ ਤੇ ਤਕਰੀਬਨ ਇਸ ਵੇਲੇ ਜਿਹੜੀ ਕਣਕ ਦੀ ਅ ਨਿਕਾਲਾ ਹੈ। ਓਹੋ ਵੀ ਤੋਂ 25 ਕੁਇੰਟਲ ਪ੍ਰਤੀ ਏਕੜ ਨਿਕਲ ਰਿਹਾ ਹੈ। ਤੇ ਇਹਦਾ ਰੇਟ ਇਸ ਵੇਲੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦੇ ਵਿੱਚ ਲਗਭਗ 250 ਰੁਪਏ ਚੱਲ ਰਿਹਾ ਹੈ। ਔਰ ਲਿਫਟਿੰਗ ਵੀ ਠੀਕ ਹੋ ਰਹੀ ਹੈ। ਤੇ ਅਸੀਂ ਰੋਜ਼ਾਨਾ ਉਸੇ ਮੰਡੀ ਦੇ ਵਿੱਚ ਹੀ ਲੰਘਦੇ ਆ। ਹੁਣ ਤੋਂ ਨਹੀਂ ਬਚਪਨ ਤੋਂ ਹੀ ਅਸੀਂ ਉਹ ਮੰਡੀ ਨੂੰ ਵੇਖ ਰਹੇ ਆ। ਤੇ ਉਥੇ ਕਣਤ ਲਗਾਤਾਰ ਜਿੰਸ ਜੋ ਵੀ ਆ ਰਹੀ ਹੈ ਉਹ ਸਿਰਫ ਖੰਨੇ ਤੋਂ ਨਹੀਂ ਆਉਂਦੀ ਉਹ ਗੁਰਾਇਆ ਤੋਂ ਵੀ ਆਉਂਦੀ ਹੈ ਰਾਜਪੁਰੇ ਤੋਂ ਵੀ ਆਉਂਦੀ ਹੈ ਜਲੰਧਰ ਤੋਂ ਵੀ ਆਉਂਦੀ ਹੈ ਤੇ ਇਧਰ ਬਠਿੰਡਾ ਸਾਈਡ ਤੋਂ ਬਹੁਤ ਦੂਰੋਂ ਦੂਰੋਂ ਅਨਾਜ ਇੱਥੇ ਵਕਣ ਲਈ ਆਉਂਦਾ ਕਿਉਂਕਿ ਇੱਕ ਤਾਂ ਇੱਥੇ ਭਾ ਚੰਗਾ ਮਿਲਦਾ ਤੇ ਦੂਸਰੀ ਗੱਲ ਹੈ ਲਿਫਟਿੰਗ ਬੜੀ ਤੇਜ਼ੀ ਨਾਲ ਹੁੰਦੀ ਹੈ ਕਿਉਂਕਿ ਇਹ ਅਟਰੈਕਸ਼ਨ ਬਣੀ ਰਹਿੰਦੀ ਹੈ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਕਿਸੇ ਵੀ ਮੁੱਖ ਮੰਤਰੀ ਨੇ ਜਦੋਂ ਕਣਕ ਦੀ ਬੋਲੀ ਦਾ ਉਦਘਾਟਨ ਕਰਨਾ ਹੋਵੇ ਜਾਂ ਕਿਸੇ ਫਸਲ ਦਾ ਤਾਂ ਉਹ ਇਸੇ ਮੰਡੀ ਦੇ ਵਿੱਚ ਆਉਂਦਾ ਤੇ ਇਹ ਤਾਂ ਹੁਣ ਗੱਲ ਹੈਗੀ ਹੈ ਇਹ ਤੇ ਦੂਸਰੀ ਗੱਲ ਇਹ ਹੈ ਵੀ ਕਣਕ ਜਿਹੜੀ ਹੈਗੀ ਆ ਉਹ ਖਾਣੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ ਇਸ ਤੇ ਵੀ ਆਪਾਂ ਗੱਲ ਕਰਾਂਗੇ ਤੇ ਕਣਕ ਕਿੱਥੇ-ਕਿੱਥੇ ਹੁੰਦੀ ਹੈ ਤੇ ਇਸ ਤੇ ਵੀ ਗੱਲ ਕਰਾਂਗੇ ਤੇ ਇਸ ਇਹਦੀ ਫਸਲ ਨੂੰ ਲੋਕ ਪਿੰ ਕਿੰਨਾ ਪਿਆਰ ਕਰਦੇ ਨੇ ਇਹਨੇ ਕਿੰਨੀ ਡਿਵੈਲਪਮੈਂਟ ਚ ਹਿੱਸਾ ਪਾਇਆ ਤੇ ਇਹਦੇ ਤੇ ਆਪਾਂ ਗੱਲ ਕਰਾਂਗੇ ਮਿਸਰ ਦੇ ਵਿੱਚ ਕਣਕ ਹੁੰਦੀ ਹੈ ਰਸ਼ੀਆ ਦੇ ਵਿੱਚ ਕਣਕ ਹੁੰਦੀ ਹੈ ਅਮਰੀਕਾ ਦੇ ਵਿੱਚ ਕਣਕ ਹੁੰਦੀ ਹੈ ਤੇ ਕਣਕ ਨਾਲ ਸਾਡੇ ਵਰਲਡ ਦੇ ਵਿੱਚ ਇੱਕ ਪਰਪੂਰ ਤਰੱਕੀ ਹੋਈ ਹੈ ਬੜੀ ਵੱਡੇ ਪੱਧਰ ਤੇ ਮੈਕਸੀਕਨ ਕਣਕ ਦੀ ਜਿਹੜੀ ਐਸਲੇ ਪੰਜਾਬ ਦੇ ਵਿੱਚ ਡਾਕਟਰ ਮਾਨ ਨੇ ਜੋ ਕਾਰਡ ਕੱਢੀ ਸੀ ਉਸ ਨੇ ਇਸ ਇੱਕ ਤਰ੍ਹਾਂ ਦਾ ਇਨਕਲਾਬ ਲਿਆਂਦਾ ਕਣਕ ਦੇ ਖੇਤਰ ਦੇ ਵਿੱਚ ਪੰਜਾਬ ਦੇ ਵਿੱਚ ਤੇ ਮੈਂ ਡਾਕਟਰ ਰਸਮਾਨ ਨੂੰ ਮਿਲਿਆ ਤੇ ਉਹਨਾਂ ਨਾਲ ਮੇਰੀ ਵਿਚਾਰ ਚਰਚਾ ਉਹ ਵੀ ਹੋਈ ਮੈਂ ਸਪੈਸ਼ਲੀ ਇੱਕ ਅਖਬਾਰ ਦੇ ਲਈ ਉਹਨਾਂ ਨਾਲ ਵੱਡੇ ਪੱਧਰ ਤੇ ਇੰਟਰਵਿਊ ਵੀ ਕੀਤੀ ਕਿ ਅਸੀਂ ਖਾਧਾ ਨਾਲ ਕਿਵੇਂ ਦੇਸ਼ ਦਾ ਟਿੱਡ ਪਰਿਆ 1960-70-80 ਦੇ ਦਰਮਿਆਨ ਇਹ ਡਿਵੈਲਪਮੈਂਟ ਕਰਕੇ ਹੁਣ ਰਹੀ ਗੱਲ ਖਾਣ ਦੀ ਹੁਣ ਕਣਕ ਜਿਹੜੀ ਹੈਗੀ ਹੈ ਉਹ ਸਾਡੇ ਪੰਜਾਬ ਦੀ ਖੁਰਾਕ ਦਾ ਮੁੱਖ ਹਿੱਸਾ ਨਹੀਂ ਸੀ ਤੁਹਾਨੂੰ ਯਾਦ ਹੋਣਾ ਗੁਰੂ ਨਾਨਕ ਸਾਹਿਬ ਕੋਧਰੇ ਦੀ ਰੋਟੀ ਦੀ ਗੱਲ ਕਰਦੇ ਨੇ ਤੇ ਇਹਦਾ ਮਤਲਬ ਕਣਕ ਤੋਂ ਪਹਿਲਾਂ ਕੋਧਰਾ ਸੀ ਤੇ ਕੋਧਰੇ ਦੀ ਰੋਟੀ ਹੈ ਜਾਂ ਫਿਰ ਮੋٹے ਹਨ ਆਜੀ ਰੋਟੀਆਂ ਦੀ ਜਿਸ ਮੱਕੀ ਹੈ ਛੋਲੇ ਨੇ ਤੇ ਹੋਰ ਮੂੰਗੀ ਹੈ ਮਸਰ ਨੇ ਔਰ ਪੰਜਾਬ ਦੇ ਲੋਕ ਛੋਲਿਆਂ ਨੂੰ ਖਾਸ ਕਰਕੇ ਜਦੋਂ ਸਿੱਖ ਮਿਸਲਾਂ ਸੀ ਜਾਂ ਉਹਨਾਂ ਨੂੰ ਬਾਦਾਮ ਕਿਆ ਕਰਦੇ ਸੀ ਤੇ ਛੋਲੇ ਖਾ ਖਾ ਕੇ ਅੱਡੇ ਮਜ਼ਬੂਤ ਹੁੰਦੇ ਸੀ ਕਿਉਂਕਿ ਛੋਲੇ ਘੋੜਿਆਂ ਦੀ ਖੁਰਾਕ ਹੈ ਜੇ ਘੋੜਿਆਂ ਨੂੰ ਜਮ ਨਹੀਂ ਚੜਦਾ ਤੇ ਘੋੜਿਆਂ ਨੇ ਮਜ਼ਬੂਤ ਹੁੰਦੇ ਨੇ ਕੁਦਰਤੀ ਹੈ ਬੰਦੇ ਛੋਲੇ ਖਾਣ ਕੇ ਬੰਦੇ ਵੀ ਤਕੜੇ ਹੋਣਗੇ ਤੇ ਜੇ ਹੋਰ ਫਸਲਾਂ ਜਿਸ ਤਰ੍ਹਾਂ ਮੋਟਾ ਅਨਾਜ ਹੈ ਮੱਕੀ ਤੇ ਉਹ ਵੀ ਵੱਡੇ ਵੱਡੇ ਜਾਨਵਰ ਖਾਂਦੇ ਨੇ ਬੜੇ ਤਕੜੇ ਹੁੰਦੇ ਨੇ ਪਰ ਅਸੀਂ ਕਣਕ ਤੇ ਆ ਕੇ ਟਿਕ ਗਏ ਅਸੀਂ ਸਿਰਫ ਕਣਕ ਤੇ ਨਹੀਂ ਟਿਕ ਗਏ ਫਿਰ ਮੈਦਾ ਬਣਾ ਲਿਆ ਤਾਂ ਤੇ ਮੈਦਾ ਇਹਨਾਂ ਪੀਸ ਲਿਆ ਤੇ ਉਹ ਜਿਹੜਾ ਅੰਤਰੀਆਂ ਨੂੰ ਚਿੰਬੜ ਰਿਹਾ ਜਿਹਦੇ ਚ ਬ੍ਰੈਡ ਹੈ ਬਿਸਕੁਟ ਨੇ ਔਰ ਨਿੱਕੇ ਨਿੱਕੇ ਅਸੀਂ ਐਸੀਆਂ ਚੀਜ਼ਾਂ ਬਣਾ ਲੀਆਂ ਇੰਡਸਟਰੀ ਮਾਲਕਾਂ ਨੇ ਪ੍ਰੋਫਿਟ ਦੇ ਲਈ ਸਾਨੂੰ ਪਤਾ ਹੀ ਨਹੀਂ ਲੱਗਿਆ ਕਾਦਾ ਸਾਡੀ ਸੇਤ ਨੂੰ ਨੁਕਸਾਨ ਪਹੁੰਚਣ ਲੱਗ ਗਿਆ ਤੇ ਅਸੀਂ ਲਗਾਤਾਰ ਲੁੱਟੇ ਵੀ ਜਾ ਰਹੇ ਹਾਂ ਤੇ ਨਾਲ ਅਸੀਂ ਨੁਕਸਾਨ ਵੀ ਉਠਾ ਰਹੇ ਹਾਂ ਆਪਣੇ ਸਿਹਤ ਪ੍ਰਤੀ ਤੇ ਹੁਣ ਅ ਪਿੱਛੇ ਜੇ ਸਾਡੀ ਸਰਕਾਰ ਨੇ ਖਾਸ ਕਰਕੇ ਨਰਿੰਦਰ ਮੋਦੀ ਸਰਕਾਰ ਨੇ ਇੱਕ ਮੈਲਟ ਦਾ ਇਹ ਨਾਅਰਾ ਦਿੱਤਾ ਕਿ ਤੁਸੀਂ ਮੋਟਾ ਅਨਾਜ ਖਾਓ ਜੋ ਉਹਨਾਂ ਨੇ ਵੱਡੇ ਵੱਡੇ ਲੀਡਰ ਜਦੋਂ 월ਡ ਲੀਡਰ ਇੱਥੇ ਸਾਡੇ ਦੇਸ਼ ਦੇ ਵਿੱਚ ਆਏ ਸੀਗੇ ਜੀ 20 ਵੇਲੇ ਤਾਂ ਉਦੋਂ ਵੀ ਉਹਨਾਂ ਨੇ ਉਹਨਾਂ ਨੂੰ ਮੋਟੇ ਅਨਾਜ ਦੀ ਖੁਰਾਕ ਦਿੱਤੀ ਬਾਜਰੇ ਦੀ ਖੁਰਾਕ ਦਿੱਤੀ ਬਾਜਰਾ ਇੱਕ ਬੜੀ ਪਾਵਰਫੁਲ ਡਾਈਟ ਹੈ ਜੇ ਤੁਸੀਂ ਬਾਜਰੇ ਤੇ ਚਾਲਦੀ ਉਹ ਖਾਂਦੇ ਹੋ ਨਾ ਕੇੰਦੇ ਬਣਾ ਕੇ ਖੀਰ ਖਾਂਦੇ ਹੋ ਜਾਂ ਬਣਾ ਕੇ ਖਿਚੜੀ ਖਾਂਦੇ ਹੋ ਤਾਂ ਬੜੀ ਪਾਵਰਫੁਲ ਆ ਤੁਹਾਨੂੰ ਵੀ ਹੈ ਤੇ Rajasthan ਦੇ ਲੋਕ আর Haryana ਦੇ ਲੋਕ ਬਾਜਰੇ ਨੂੰ ਬੜਾ ਪਸੰਦ ਕਰਦੇ ਨੇ ਬੜੇ ਮਜਬੂਤ ਹੁੰਦੇ ਨੇ ਬੜੇ ਤਕੜੇ ਹੁੰਦੇ ਨੇ ਇਹਨਾਂ ਦੇ ਪਹਿਲਵਾਨ ਵੀ ਚੰਗੇ ਤਕੜੇ ਨੇ ਤੇ ਇਸ ਕਰਕੇ ਦੋਸਤੋ ਸਾਨੂੰ ਹੁਣ ਆਪਣੀ ਖੁਰਾਕ ਕਣਕ ਤੋਂ ਬਦਲ ਕੇ ਹੌਲੀ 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 ਹੌਲੇ ਸਾਡੇ ਬੱਚਿਆਂ ਨੂੰ ਖਾਸ ਕਰਕੇ ਤੇ ਸਾਡੀ ਤਾਂ ਠੀਕ ਹੀ ਰਹੀ ਆ ਖੁਰਾਕ ਕਿਉਂਕਿ ਅਸੀਂ ਉਸ ਜਨਰੇਸ਼ਨ ਨਾਲ ਸੰਬੰਧ ਰੱਖਦੇ ਆ ਜਦੋਂ ਅਸੀਂ ਛੋਲੇ ਬੀਜਦੇ ਵੀ ਹੁੰਦੇ ਸੀਗੇ ਔਰ ਖਾਂਦੇ ਵੀ ਹੁੰਦੇ ਸੀਗੇ ਔਰ ਅਸੀਂ ਮਜ਼ਬੂਤ ਵੀ ਸੀਗੇ ਸਾਡੀ ਜਨਰੇਸ਼ਨ ਹੁਣ ਵੀ ਮਜ਼ਬੂਤ ਹੈ ਪਰ ਜਿਹੜੀ ਹੁਣ ਨਵੀਂ ਜਨਰੇਸ਼ਨ ਆ ਰਹੀ ਹੈ ਉਹ ਸਿਰਫ ਮੈਦੇ ਤੇ ਪੜ ਰਹੀ ਹੈ ਇਹ ਮੈਂ ਤਾਂ ਬੜਾ ਨੁਕਸਾਨਦੇ ਹੈ ਇਟ ਇਸ ਅ ਸਲੋ ਪਾਸਿੰਗ ਯੂ हैव टू ਰਫੇਨ ਫ্রম ਥਿਸ ਇਹਦਾ ਪਰਹੇਜ਼ ਕਰੋ ਮਿੱਤਰੋ ਤੇ ਜੇ ਪਰਹੇਜ਼ ਕਰਨਾ ਉਹਦਾ ਸਬਸਟੀਟਿਊਟ ਕੀ ਹੋਏਗਾ ਉਹਦਾ ਬਦਲ ਕੀ ਹੋਏਗਾ ਇਹਦਾ ਬਦਲ ਇਹੀ ਹੈਗਾ ਕਿ ਤੁਸੀਂ ਵੱਡਾ ਅਨਾਜ ਮੋਟਾ ਅਨਾਜ ਖਾਓ ਤੇ ਉਹਦੀ ਤੁਸੀਂ ਉਬਾਲ ਕੇ ਖਾਓ ਪਾਵੇਂ ਉਹਦਾ ਤੁਸੀਂ ਪਾਊਡਰ ਬਣਾ ਕੇ ਥੋੜਾ ਖਾਓ ਮੋਟਾ ਪਾਊਡਰ ਪਾਵੇਂ ਉਹਦੀ ਤੁਸੀਂ ਖੀਰ ਬਣਾ ਕੇ ਖਾਓ ਤੇ ਭਾਵੇਂ ਤੁਸੀਂ ਉਹ ਜਿਵੇਂ ਮਰਜ਼ੀ ਪਰਸਪਰ ਕਰਕੇ ਖਾਓ ਤੇ ਮੋਟਾ ਅਨਾਜ ਖਾਓ ਜਿਹੜੇ ਲੋਕ ਮੋਟਾ ਅਨਾਜ ਖਾਂਦੇ ਨੇ ਔਰ ਉਹ ਮਜ਼ਬੂਤ ਵੀ ਰਹਿੰਦੇ ਨੇ ਕਿਉਂਕਿ ਅਸੀਂ ਕੁਦਰਤ ਦਾ ਹਿੱਸਾ ਕੁਦਰਤ ਨੇ ਸਾਨੂੰ ਬੜਾਈ ਇਸ ਢੰਗ ਨਾਲ ਹੈ ਕਿ ਅਸੀਂ ਉਸ ਦਾ ਉਸੇ ਰੂਪ ਚ ਇਸਤੇਮਾਲ ਕਰੀਏ ਜਿਸ ਰੂਪ ਦੇ ਵਿੱਚ ਆ ਰਹੀ ਹੈ ਜਦ ਕਿ ਕਣਕ ਸਾਡੀ ਨਹੀਂ ਹੈ ਇਹ ਅਮਰੀਕਾ ਤੋਂ ਆਈ ਹੈ ਇਹ ਯੂਰਪ ਤੋਂ ਆਈ ਹੈ ਇਹ ਯੂਰਪ ਦੀ ਪ੍ਰੋਡਕਸ਼ਨ ਹੈ ਕਿ ਇਹ ਪੰਜਾਬ ਦੇ ਵਿੱਚ ਛਾ ਗਿਆ ਹੈ ਤੇ ਠੀਕ ਹੈ ਪੰਜਾਬ ਦੀ ਤਰੱਕੀ ਤੇ ਜ਼ਬਰਦਸਤ ਰੋਲ ਪਾਇਆ ਹੈ ਅਸੀਂ ਨੂੰ ਸੈਲੂਟ ਵੀ ਕਰਦੇ ਹਾਂ ਪਰ ਇਹਦਾ ਮੀਨਿੰਗ ਇਹ ਨਹੀਂ ਹੈਗਾ ਕਿ ਹੁਣ ਅਸੀਂ ਕਣਕ ਤੇ ਟਿਕੀ ਰਹੀਏ ਤੇ ਮੈਂ ਵੇਖਿਆ ਕਿ ਕਣਕ ਦੀਆਂ ਟ੍ਰੇਨ ਜਾਂ ਟ੍ਰੇਨ ਪਰ ਕੇ ਖੰਨੇ ਤੋਂ ਸਪੈਸ਼ਲ ਟ੍ਰੇਨਸ ਲਗਾਤਾਰ ਲਗ ਭਗ ਸਾਰਾ ਸਾਲ ਵੈਸਟ ਬੰਗਾਲ ਨੂੰ ਬਾਹਰ ਸਾਈਡ ਨੂੰ ਇਹਨਾਂ ਚਲਦੀਆਂ ਹੀ ਰਹਿੰਦੀਆਂ ਨੇ ਸਾਡੇ ਇਹ ਗੱਲ ਚਲਦੀ ਹੁੰਦੀ ਹੈ ਕਿ ਅਸੀਂ ਸਪੈਸ਼ਲ ਲੱਗੀ ਹੋਈ ਹੈ ਇਹ ਸਪੈਸ਼ਲ ਗੱਡੀਆਂ ਇਸ ਪੰਜਾਬ ਦੇ ਵਿੱਚੋਂ ਖੰਨਾ ਸ਼ਹਿਰ ਤੋਂ ਜਾਂ ਹੋਰ ਪਾਸਿਓਂ ਲਗਾਤਾਰ ਚਲਦੀਆਂ ਰਹਿੰਦੀਆਂ ਨੇ ਤੇ ਇਹ ਸਾਰੀ ਕੰਜ਼ਮਪਸ਼ਨ ਹੀ ਹੁੰਦੀ ਹੈ ਇਹ ਸਾਰੀ ਖਾਦਾ ਹੀ ਜਾਂਦਾ ਹੈ ਤੇ ਸਾਰੇ ਦਾ ਬਰੈਡ ਹੀ ਬਣਾਇਆ ਜਾਂਦਾ ਹੁਣ ਤਾਂ ਚੱਕਿਆਂ 'ਚ ਰੋਲਰ ਲੱਗੇ ਨੇ ਰੋਲਿੰਗ ਤੋਂ ਬਿਨਾ ਆਟਾ ਨਹੀਂ ਖਾਦਾ ਜਾਂਦਾ ਤੇ ਇਸ ਕਰਕੇ ਮਿੱਤਰੋ ਇਹ ਨੁਕਸਾਨਦੇ ਆ ਸਾਰੀਆਂ ਚੀਜ਼ਾਂ ਤੇ ਇਹਨਾਂ ਨੂੰ ਹੌਲੀ-ਹੌਲੀ ਤੁਸੀਂ ਬਦਲੋ ਮੋٹے ਨਾਸ਼ਟਾ ਆਓ ਹੋਟਲਾਂ ਵਾਲਿਆਂ ਤੋਂ ਵੀ ਮੋਟਾ ਨਾਸ਼ਤਾ ਦੀ ਮੰਗ ਕਰੋ ਦੁਕਾਨਾਂ ਵਾਲਿਆਂ ਤੋਂ ਵੀ ਮੋਟੇ ਨਾਸ਼ਤੇ ਦੀ ਮੰਗ ਕਰੋ ਔਰ ਤੁਸੀਂ ਸੋਇਆਬੀਨ ਖਾ ਸਕਦੇ ਹੋ ਰੋਸਟਡ ਸੋਇਆਬੀਨ ਖਾ ਸਕਦੇ ਹੋ ਰੋਸਟਡ ਛੋਲੇ ਖਾ ਸਕਦੇ ਹੋ ਤੇ ਤੁਸੀਂ ਰੋਸਟਡ ਬਾਜਰਾ ਖਾ ਸਕਦੇ ਹੋ ਔਰ oval ਕੇ ਖਾ ਸਕਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਦਾ ਫਾਇਦਾ ਠਾਓ ਤਾਂ ਕਿ ਤੁਹਾਡੇ ਬੱਚੇ ਜਿਹੜੀ ਆਉਣ ਵਾਲੀ ਜਨਰੇਸ਼ਨ ਜੇ ਉਹਨੂੰ ਮਜ਼ਬੂਤ ਬਣਾਉਣਾ ਜ਼ਰੂਰੀ ਹੈ ਤੇ ਤੁਸੀਂ ਕਣਕ ਤੋਂ ਥੋੜਾ ਜਿਹਾ ਹਟ ਕੇ ਅ ਥੋੜਾ ਇਧਰ ਧਿਆਨ ਦਿਓ ਤੇ ਤੁਸੀਂ ਬਹੁਤ ਬਹੁਤ ਮਜ਼ਬੂਤ ਜਨਰੇਸ਼ਨ ਪੈਦਾ ਕਰ ਸਕੋਗੇ ਲੰਬੇ ਸਮੇਂ ਚ ਇਸ ਤੇ ਨਾਲ ਹੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੇ ਤੁਹਾਨੂੰ ਕਣਕ ਬਾਰੇ ਮੇਰੀ ਗੱਲ ਪਸੰਦ ਆਈ ਤਾਂ ਅ ਮੇਰਾ ਚੈਨਲ ਸਬਸਕ੍ਰਾਈਬ ਕਰੋ ਜੇ ਕੋਈ ਕਮੀ ਰਹੇਗੀ ਤਾਂ ਜਰੂਰ ਕਮੈਂਟ ਕਰਕੇ ਦੱਸੋ ਬਹੁਤ ਬਹੁਤ ਸ਼ੁਕਰੀਆ